ਹੋਲੀ ਦਾ ਤਿਉਹਾਰ ਪੂਰੇ ਭਾਰਤ ਭਰ ਵਿੱਚ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਇੱਕ ਦੂਜੇ ਦੇ ਰੰਗ ਲਗਾ ਕੇ ਗੁੱਸੇ ਗਿਲੇ ਦੂਰ ਕੀਤੇ ਜਾਂਦੇ ਹਨ। ਇਸ ਤਿਉਹਾਰ ਨੂੰ ਮਾਰਵਾੜੀ ਪਰਿਵਾਰਾਂ ਵੱਲੋਂ ਹੋਲਿਕਾ ਦਹਨ ਕਰਕੇ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜੋ ਕਿ ਹੋਲੀ ਦੇ ਇੱਕ ਦਿਨ ਪਹਿਲਾਂ ਮਾਰਵਾੜੀ ਪਰਿਵਾਰ ਵੱਲੋਂ ਹੋਲਿਕਾ ਦਹਨ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਧੂਰੀ ਵਿਖੇ ਮਾਰਵਾੜੀ ਪਰਿਵਾਰ ਵੱਲੋਂ ਹੋਲੀ ਦੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਹੋਲਿਕਾ ਦਹਨ ਕੀਤੀ ਗਈ ਅਤੇ ਹੋਲਿਕਾ ਦਹਨ ਕਰਨ ਤੋਂ ਪਹਿਲਾਂ ਹੋਲਿਕਾ ਮਾਤਾ ਦੀ ਪੂਜਾ ਵੀ ਕੀਤੀ ਗਈ। ਇਸ ਮੌਕੇ ਮਾਰਵਾੜੀ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਕੀ ਕਿਹਾ, ਤੁਸੀਂ ਸੁਣੋ ਉਹਨਾਂ ਦੀ ਜ਼ੁਬਾਨੀ।
ਤਿਉਹਾਰ ਖੁਸ਼ੀਆਂ ਭਰਿਆ ਤਿਉਹਾਰ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਰਵਾੜੀ ਸਮਾਜ ਵੱਲੋਂ ਬਹੁਤ ਧੂਮ ਧੜਾਕੇ ਨਾਲ ਮਨਾਇਆ ਜਾਂਦਾ ਹੈ ਔਰ ਜੋ ਆਪਣੇ ਪੁਰਾਣੇ ਗਿਲੇ ਸ਼ਿਕਵੇ ਦੂਰ ਕਰਕੇ ਇਹਨੂੰ ਖੇਲਿਆ ਜਾਂਦਾ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਲੋਕਾਂ ਨੂੰ ਅਪੀਲ ਹੈ ਵੀ ਆਪਣੇ ਜਿਹੜੇ ਬੁਰਾਈਆਂ ਨੇ ਸਾਰੀਆਂ ਛੱਡ ਕੇ ਇਹ ਇਕਜੁੱਟ ਹੋ ਕੇ ਇਹਨੂੰ ਮਨਾਇਆ ਜਾਵੇ ਔਰ ਜੋ ਗਿਲੇ ਸ਼ਿਕਵੇ ਦੂਰ ਕਰੇ ਜਾਣ। ਜੋ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹ ਗਿੱਲੇ ਰੰਗਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਔਰ ਸੁੱਕੇ ਰੰਗ ਔਰ ਫੁੱਲਾਂ ਦੀ ਹੋਲੀ ਖੇਲਣੀ ਚਾਹੀਦੀ ਹੈ ਔਰ ਬੁਰਾਈਆਂ, ਨਸ਼ਾ ਨੁਸ਼ਾ ਛੱਡ ਕੇ ਇੱਧਰ ਧਿਆਨ ਦੇਣਾ ਚਾਹੀਦਾ।
ਦਾ ਤਿਉਹਾਰ ਹਰ ਵਰਸ਼ ਦੀ ਤਰ੍ਹਾਂ ਇਸ ਸਾਲ ਵੀ ਅੱਜ ਦੇ ਦਿਨ ਮਨਾਇਆ ਜਾ ਰਿਹਾ ਹੈ। ਇਹ ਸਦੀਆਂ ਪੁਰਾਣੀ ਕਥਾ ਹੈ ਤੇ ਹੋਲੀਕਾ ਦਹਿਨ ਜੋ ਹੈ, ਹੋਲੇ ਤੋਂ ਇੱਕ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਇਸ ਨੂੰ ਸਾਰੇ ਰਲ ਮਿਲ ਕੇ ਸਾਰੇ ਸਮਾਜ ਦੇ ਭਿੰਨ ਭਿੰਨ ਵਰਗ ਦੇ ਲੋਕ ਮਨਾਉਂਦੇ ਨੇ ਤੇ ਰਾਤ ਨੂੰ ਹੋਲੀਕਾ ਦਹਿਨ ਦੇ ਵਕਤ ਹੋਲੀਕਾ ਦਹਿਨ ਕਰਕੇ ਭਗਤ ਪ੍ਰਹਲਾਦ ਦੀ ਰੱਖਿਆ ਕਰਦੇ ਹੋਏ ਰੰਗ ਬਰੰਗਾ ਤਿਉਹਾਰ ਦੇ ਨਾਲ ਇਸ ਨੂੰ ਮਨਾਇਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਰਾਜਾ ਹਿਰਨਿਆਕਸ਼ਪ, ਜੋ ਕਿ ਵਿਸ਼ਨੂੰ ਭਗਵਾਨ ਨੂੰ ਨਹੀਂ ਮੰਨਦਾ ਸੀ, ਉਸਨੇ ਆਪਣੇ ਸਾਰੇ ਸਾਮਰਾਜ ਦੇ ਵਿੱਚ ਇਹ ਘੋਸ਼ਿਤ ਕੀਤਾ ਹੋਇਆ ਸੀ ਕਿ ਕੋਈ ਵੀ ਵਿਸ਼ਨੂੰ ਨੂੰ ਨਾ ਮੰਨੇ, ਪਰ ਉਸਦਾ ਲੜਕਾ ਪ੍ਰਹਲਾਦ, ਜੋ ਕਿ ਵਿਸ਼ਨੂੰ ਦਾ ਭਗਤ ਸੀ, ਉਸਨੇ ਆਪਣੇ ਪਿਤਾ ਦਾ ਕਹਿਣਾ ਨਹੀਂ ਮੰਨਦਾ ਸੀ, ਤਾਂ ਉਸਨੇ ਆਪਣੀ ਭੈਣ ਹੋਲਿਕਾ ਨੂੰ, ਜੋ ਕਿ ਉਸਨੂੰ ਵਰਦਾਨ ਪ੍ਰਾਪਤ ਸੀ ਕਿ ਜੇ ਉਹ ਅੱਗ ਦੇ ਵਿੱਚ ਬੈਠ ਜਾਂਦੀ ਹੈ ਤਾਂ ਉਸਨੂੰ ਕੋਈ ਕੁਛ ਵੀ ਨਹੀਂ ਹੁੰਦਾ, ਤਾਂ ਇਸ ਕਰਕੇ ਹਿਰਨਿਆਕਸ਼ਪ ਨੇ ਆਪਣੇ ਲੜਕੇ ਪ੍ਰਹਲਾਦ ਨੂੰ ਉਸ ਦੀ ਹੋਲਿਕਾ ਦੀ ਗੋਦੀ 'ਚ ਬਿਠਾ ਦਿੱਤਾ। ਪਰ ਭਗਵਾਨ ਦੀ ਕਿਰਪਾ ਦੇ ਨਾਲ ਹੋਲਿਕਾ ਦੇ ਉੱਪਰ ਜੋ ਕੱਪੜਾ ਪਾਇਆ ਹੋਇਆ ਸੀ, ਜਿਸ ਨੂੰ ਇਹ ਵਰਦਾਨ ਸੀ ਕਿ ਉਹ ਨਹੀਂ ਜਲਦਾ, ਉਹ ਹਵਾ 'ਚ ਉੱਡ ਕੇ ਪਰਾਂ ਗਿਰ ਗਿਆ ਅਤੇ ਪ੍ਰਹਲਾਦ ਦੀ ਜੋ ਰਕਸ਼ਾ ਹੋ ਗਈ। ਇਸ ਤਰ੍ਹਾਂ ਲੋਕਾਂ ਨੇ ਰਲ ਮਿਲ ਕੇ ਰੰਗਾਂ ਦਾ ਤਿਉਹਾਰ ਮਨਾਇਆ ਗਿਆ। ਉਸੇ ਦਿਨ ਤੋਂ ਇਹ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤਿਉਹਾਰ ਹਰ ਵਰਸ਼ ਦੀ ਤਰ੍ਹਾਂ ਇਸ ਸਾਲ ਵੀ ਅੱਜ ਦੇ ਦਿਨ ਮਨਾਇਆ ਜਾ ਰਿਹਾ ਹੈ। ਇਹ ਸਦੀਆਂ ਪੁਰਾਣੀ ਕਥਾ ਹੈ ਤੇ ਹੋਲੀਕਾ ਦਹਿਨ ਜੋ ਹੈ, ਹੋਲੇ ਤੋਂ ਇੱਕ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਇਸ ਨੂੰ ਸਾਰੇ ਰਲ ਮਿਲ ਕੇ ਸਾਰੇ ਸਮਾਜ ਦੇ ਭਿੰਨ ਭਿੰਨ ਵਰਗ ਦੇ ਲੋਕ ਮਨਾਉਂਦੇ ਨੇ ਤੇ ਰਾਤ ਨੂੰ ਹੋਲੀਕਾ ਦਹਿਨ ਦੇ ਵਕਤ ਹੋਲੀਕਾ ਦਹਿਨ ਕਰਕੇ ਭਗਤ ਪ੍ਰਹਲਾਦ ਦੀ ਰੱਖਿਆ ਕਰਦੇ ਹੋਏ ਰੰਗ ਬਰੰਗਾ ਤਿਉਹਾਰ ਦੇ ਨਾਲ ਇਸ ਨੂੰ ਮਨਾਇਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਰਾਜਾ ਹਿਰਨਿਆਕਸ਼ਪ, ਜੋ ਕਿ ਵਿਸ਼ਨੂੰ ਭਗਵਾਨ ਨੂੰ ਨਹੀਂ ਮੰਨਦਾ ਸੀ, ਉਸਨੇ ਆਪਣੇ ਸਾਰੇ ਸਾਮਰਾਜ ਦੇ ਵਿੱਚ ਇਹ ਘੋਸ਼ਿਤ ਕੀਤਾ ਹੋਇਆ ਸੀ ਕਿ ਕੋਈ ਵੀ ਵਿਸ਼ਨੂੰ ਨੂੰ ਨਾ ਮੰਨੇ, ਪਰ ਉਸਦਾ ਲੜਕਾ ਪ੍ਰਹਲਾਦ, ਜੋ ਕਿ ਵਿਸ਼ਨੂੰ ਦਾ ਭਗਤ ਸੀ, ਉਸਨੇ ਆਪਣੇ ਪਿਤਾ ਦਾ ਕਹਿਣਾ ਨਹੀਂ ਮੰਨਦਾ ਸੀ, ਤਾਂ ਉਸਨੇ ਆਪਣੀ ਭੈਣ ਹੋਲਿਕਾ ਨੂੰ, ਜੋ ਕਿ ਉਸਨੂੰ ਵਰਦਾਨ ਪ੍ਰਾਪਤ ਸੀ ਕਿ ਜੇ ਉਹ ਅੱਗ ਦੇ ਵਿੱਚ ਬੈਠ ਜਾਂਦੀ ਹੈ ਤਾਂ ਉਸਨੂੰ ਕੋਈ ਕੁਛ ਵੀ ਨਹੀਂ ਹੁੰਦਾ, ਤਾਂ ਇਸ ਕਰਕੇ ਹਿਰਨਿਆਕਸ਼ਪ ਨੇ ਆਪਣੇ ਲੜਕੇ ਪ੍ਰਹਲਾਦ ਨੂੰ ਉਸ ਦੀ ਹੋਲਿਕਾ ਦੀ ਗੋਦੀ 'ਚ ਬਿਠਾ ਦਿੱਤਾ। ਪਰ ਭਗਵਾਨ ਦੀ ਕਿਰਪਾ ਦੇ ਨਾਲ ਹੋਲਿਕਾ ਦੇ ਉੱਪਰ ਜੋ ਕੱਪੜਾ ਪਾਇਆ ਹੋਇਆ ਸੀ, ਜਿਸ ਨੂੰ ਇਹ ਵਰਦਾਨ ਸੀ ਕਿ ਉਹ ਨਹੀਂ ਜਲਦਾ, ਉਹ ਹਵਾ 'ਚ ਉੱਡ ਕੇ ਪਰਾਂ ਗਿਰ ਗਿਆ ਅਤੇ ਪ੍ਰਹਲਾਦ ਦੀ ਜੋ ਰਕਸ਼ਾ ਹੋ ਗਈ। ਇਸ ਤਰ੍ਹਾਂ ਲੋਕਾਂ ਨੇ ਰਲ ਮਿਲ ਕੇ ਰੰਗਾਂ ਦਾ ਤਿਉਹਾਰ ਮਨਾਇਆ ਗਿਆ। ਉਸੇ ਦਿਨ ਤੋਂ ਇਹ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਮੈਂ ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਜਿਹੜਾ ਹੋਲਿਕਾ ਦਹਿਨ ਦਾ ਜਿਹੜਾ ਹੁੰਦਾ ਤਿਉਹਾਰ ਹੁੰਦਾ, ਇਹ ਅੱਜ ਦਾ ਨਹੀਂ ਹੈਗਾ। ਇਹ ਲਗਭਗ ਜਿੰਨਾ ਮੈਂ ਦੇਖ ਰਿਹਾ 50-55 ਸਾਲ ਤੋਂ, ਉਦੋਂ ਪਹਿਲਾਂ ਦਾ ਇੱਥੇ ਮਨਾਇਆ ਜਾ ਰਿਹਾ। ਇਹ ਪਹਿਲਾਂ ਅੱਜ ਤੋਂ 50 ਸਾਲ ਪਹਿਲਾਂ ਮਾਰਵਾੜੀ ਸਮਾਜ ਮਨਾਉਂਦਾ ਸੀ, ਪਰ ਹੁਣ ਸਾਰੇ ਹੀ ਇਹ 'ਚ ਕੋਈ ਵੀ ਨਹੀਂ, ਜਾਤ ਪਾਤ ਦਾ ਕੋਈ ਮਤਲਬ ਨਹੀਂ, ਸਾਰਾ ਹੀ ਜਿੰਨੇ ਵੀ ਨੇ, ਜਿਵੇਂ ਬਖਸ਼ੀ ਜੀ ਨੇ ਦੱਸਿਆ ਵੀ ਹੋਲੀ ਦਾ ਇਹ ਗਲੇ ਮਿਲ ਕੇ ਮਨਾਉਂਦੇ ਆ, ਪਿਆਰ ਭਰਾ ਤਿਉਹਾਰ ਹੁੰਦਾ। ਇਹ ਰੁੱਸਿਆਂ ਨੂੰ ਮਨਾ ਲੈਂਦਾ। ਇਹ ਉਹ ਤਿਉਹਾਰ ਹੈ, ਜਿੰਨਾ ਮਰਜ਼ੀ ਬੰਦਾ ਰੁੱਸਿਆ ਹੋਵੇ, ਜਦੋਂ ਮਾੜਾ ਜਿਹਾ ਟਿੱਕਾ ਲਾ ਕੇ ਹੋਲੀ ਦਾ ਬੁਲਾਉਂਦਾ ਹੈ, ਤਾਂ ਹੋਲਿਕਾ ਦਹਨ ਦਾ ਵੀ ਤਿਉਹਾਰ ਮਨਾਉਂਦਾ, ਪਿਆਰ ਭਰਿਆ ਤਿਉਹਾਰ ਬਣਾਉਂਦਾ। ਇੱਕ ਗਾਣਾ ਵੀ ਹੁੰਦਾ, "होली के दिन दिल मिल जाते हैं, रंगों में रंग मिल जाते हैं।" ਔਰ ਫਿਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕ।
ਨੌਜਵਾਨਾਂ ਨੂੰ ਕੀ ਸੰਦੇਸ਼ ਦੋਗੇ?
ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਵੀ ਨਸ਼ੇ ਤੋਂ ਦੂਰ ਰਹੋ। ਇਸ ਤਰ੍ਹਾਂ ਤਿਉਹਾਰ ਮਨਾਉਂਦੇ, ਦੀਵਾਲੀ ਹੋ ਗਈ, ਹੋਲੀ ਹੋ ਗਈ, ਵਿਸਾਖੀ ਹੋ ਗਈ, ਬਹੁਤ ਤਿਉਹਾਰ ਨੇ ਆਪਣੇ ਹਿੰਦੁਸਤਾਨ ਦੇ ਵਿੱਚ। ਇਹ ਕੋਈ ਇੰਨੇ ਨਹੀਂ ਕਿ ਤਿਉਹਾਰ, ਆਪਣੇ ਇੰਨੇ ਤਿਉਹਾਰ ਨੇ, ਵਿਦੇਸ਼ਾਂ ਵਿੱਚ ਕੋਈ ਤਿਉਹਾਰ ਨਹੀਂ। ਰਲ ਮਿਲ ਕੇ ਮਨਾਓ, ਪਿਆਰ ਨਾਲ ਮਨਾਓ, ਕੋਈ ਗੁੱਸਾ ਗਿਲਾ ਛੱਡ ਕੇ। ਆਉਣ ਵਾਲਾ ਜਿਹੜਾ ਯੁੱਗ ਹੈ, ਉਹ ਦੇਸ਼ ਦਾ ਜਿਹੜਾ ਹੈ, ਉਹ ਮਿਲਵਰਤਨ ਵਾਲਾ ਯੁੱਗ ਹੈ, ਨਾ ਕਿ ਕੋਈ ਗੁੱਸੇ ਵਾਲਾ।
ਹੋਲੀ ਦਾ ਜਿਹੜਾ ਸਾਡਾ ਪਵਿੱਤਰ ਤਿਉਹਾਰ ਹੈ, ਹਰ ਸਾਲ ਵਾਂਗ ਅਸੀਂ ਪਿਛਲੇ ਕਈ ਸਾਲਾਂ ਤੋਂ ਇਸ ਥਾਂ ਦੇ ਉੱਤੇ ਮਨਾਉਂਦੇ ਚਲੇ ਆ ਰਹੇ ਹਾਂ। ਪਿਆਰ, ਮੁਹੱਬਤ, ਭਾਈਚਾਰਕ ਸਾਂਝ ਦਾ ਜਿਹੜਾ ਪ੍ਰਤੀਕ ਹੈ, ਜੇ ਮੈਂ ਇਹ ਕਹਿ ਦਿਆਂ ਕਿ ਰੁੱਸਿਆਂ ਨੂੰ ਮਨਾਉਣ ਦਾ ਜਿਹੜਾ ਤਿਉਹਾਰ ਹੈ ਪਵਿੱਤਰ, ਬੜੀ ਸ਼ਾਨੋ ਸ਼ੌਕਤ ਦੇ ਨਾਲ ਮਾਰਵਾੜੀ ਸਮਾਜ ਸੰਘ ਵੱਲੋਂ ਜਿਹੜਾ ਇਸ ਵਾਰ ਵੀ ਪ੍ਰਬੰਧ ਕੀਤਾ ਗਿਆ ਹੈ। ਔਰ ਮੈਨੂੰ ਇਸ ਗੱਲ ਦੀ ਪੂਰਨ ਆਸ ਹੈ ਕਿ ਇਹ ਜਿਹੜਾ ਸੰਦੇਸ਼ ਹੈ ਸਾਡਾ, ਕਿਉਂਕਿ ਅਸੀਂ ਜਦੋਂ ਰੰਗਾਂ ਨਾਲ ਹੋਲੀ ਖੇਡਦੇ ਹਾਂ, ਉੱਥੇ ਡਾਕਟਰ ਸਾਹਿਬਾਨ ਵੀ ਬਹੁਤ ਕਹਿੰਦੇ ਨੇ ਕਿ ਰੰਗਾਂ ਦੇ ਵਿੱਚ ਕੈਮੀਕਲ ਹੋਣ ਕਰਕੇ ਥੋੜ੍ਹੀ ਸਕਿਨ ਦੀ ਜਿਹੜੀ ਪ੍ਰੋਬਲਮ ਹੈ, ਉਹ ਜ਼ਰੂਰ ਹੁੰਦੀ ਹੈ। ਤੇ ਸਾਨੂੰ ਫੁੱਲਾਂ ਦੇ ਨਾਲ ਜਿਹੜੀ ਹੋਲੀ ਦਾ ਤਿਉਹਾਰ ਹੈ, ਗਲੇ ਲਾ ਕੇ ਇੱਕ ਦੂਜੇ ਦੇ ਪਿਆਰ ਪੂਰਵਕ ਮਨਾਉਣਾ ਚਾਹੀਦਾ।